ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Chandigarh ਦੀ ਸੜਕਾਂ ਤੇ ਹੁਣ Chandigarh ਪੁਲਿਸ ਨਜ਼ਰ ਨਹੀਂ ਆਏਗੀ, ਟ੍ਰੈਫਿਕ ਪੁਲਿਸ ਨਜ਼ਰ ਨਹੀਂ ਆਏਗੀ। ਡੀਜੀਪੀ ਦੇ ਆਦੇਸ਼ ਆ ਗਏ ਨੇ। ਭੁੱਲਰ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਜਗਤਾਰ ਸਿੰਘ ਜੀ, ਇੱਕ ਗੱਲ ਜਿਹੜੀ ਲੋਕਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀਗਾ ਕਿ ਪੁਲਿਸ ਧੱਕਾ ਕਰਦੀ ਏ, ਪੈਸੇ ਰਿਸ਼ਵਤ ਬਹੁਤ ਜ਼ਿਆਦਾ ਹੋ ਗਈ ਸੀ, ਇਹਦੇ ਜਿਹੜੀ ਸ਼ਿਕਾਇਤਾਂ ਸਨ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਮਿਲੀਆਂ ਸਨ, ਤੇ ਜਿਹੜਾ ਹੁਣ ਫੈਸਲਾ ਲਿਆ ਉਹ ਫੈਸਲਾ ਕੀ ਹੈਗਾ?
ਬਿਲਕੁਲ ਮਨਦੀਪ, ਅਸਲ ਦੇ ਵਿੱਚ Chandigarh ਪੁਲਿਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਟ੍ਰੈਫਿਕ ਵਿਵਸਥਾ ਨੂੰ ਕੰਟਰੋਲ ਰੱਖਣ ਵਿੱਚ ਕਾਫੀ ਬਿਹਤਰੀਨ ਪੁਲਿਸ ਮੰਨੀ ਜਾਂਦੀ ਹੈ। ਇੱਥੇ ਇਵੇਂ ਲੱਗਦਾ ਕਿ ਕਾਨੂੰਨ ਹੈ, ਪਰ ਕਿਸੇ ਵੇਲੇ Chandigarh ਪੁਲਿਸ ਦੇ ਵਿੱਚ ਜਿਹੜੇ ਟ੍ਰੈਫਿਕ ਵਿੰਗ ਕਾਫੀ ਲੋਕਾਂ ਨਾਲ ਧੱਕਾ ਕਰ ਜਾਂਦਾ ਸੀ, ਜਾਣਬੁੱਝ ਕੇ ਗੱਡੀਆਂ ਜਿਹੜੀਆਂ ਟਾਰਗੇਟ ਕੀਤੀਆਂ ਜਾਂਦੀਆਂ ਸੀ, ਰੋਕੀਆਂ ਜਾਂਦੀਆਂ ਸੀ ਔਰ ਚਲਾਨ ਭਾਰੀ ਭਾਰੀ ਕੱਟੇ ਜਾਂਦੇ ਸੀ। ਫਿਰ ਕਿਸੇ ਨਾਲ ਕਿਸੇ ਜਿਹੜੇ ਵਾਹਨ ਚਾਲਕ ਉਹ ਫਿਰ ਪੈਸੇ ਲੈਣ ਦੇ ਵੀ ਹੋ ਜਾਂਦਾ ਸੀ। ਅਜਿਹੇ ਮਸਲੇ ਦੇ ਵਿੱਚ ਜਿਹੜੀਆਂ ਨੇ ਸ਼ਿਕਾਇਤਾਂ ਬਹੁਤ ਜ਼ਿਆਦਾ ਪੁੱਜੀਆਂ ਸੀ Chandigarh ਪੁਲਿਸ ਦੇ ਖਿਲਾਫ, ਔਰ ਇਹ ਵੀ Chandigarh ਪੁਲਿਸ ਦੇ ਦੋਸ਼ ਲੱਗਦੇ ਸੀ ਕਿ Chandigarh ਪੁਲਿਸ ਦੇ ਵਿੱਚ ਤੈਨਾਤ ਜਿਹੜੇ ਟ੍ਰੈਫਿਕ ਵਿੰਗ ਦੇ ਮੁਲਾਜ਼ਮ ਨੇ ਉਹ Chandigarh ਦੀਆਂ ਨੰਬਰ ਦੀਆਂ ਘੱਟ ਤੇ ਪੰਜਾਬ ਤੇ ਹਰਿਆਣਾ ਜਾਂ ਹੋਰਲੇ ਸੂਬਿਆਂ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਉਹਨਾਂ ਨੂੰ ਜ਼ਿਆਦਾ ਨਿਸ਼ਾਨਾ ਬਣਾਉਂਦੇ ਸੀ, ਕਿ ਇਸ ਕਰਕੇ ਕਿ ਲੋਕਲ ਬੰਦਾ ਜਾ ਕੇ ਤੇ ਚਲਾਨ ਉਸੇ ਵੇਲੇ ਭੁਗਤ ਸਕਦਾ, ਜਿਹੜਾ ਬਾਹਰੋਂ ਬੰਦਾ ਆਊਗਾ ਪੰਜਾਬ ਦੇ ਕਿਸੇ ਜ਼ਿਲ੍ਹੇ ਚੋਂ ਜਾਂ ਹਰਿਆਣੇ ਦੇ ਕਿਸੇ ਜ਼ਿਲ੍ਹੇ ਚੋਂ ਜਾਂ ਯੂਪੀ ਜਾਂ ਦਿੱਲੀ ਤੋਂ, ਉਹ ਫਿਰ ਨਾਲ ਦੀ ਨਾਲ ਉੱਥੇ ਲੈਣ ਦੇ। ਹੁਣ ਅਸਲ ਦੇ ਵਿੱਚ ਇਹ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਚਲਾਨ ਤੇ ਜ਼ਿਆਦਾ ਜਿਹੜਾ ਰੌਲਾ ਸੀ ਕਿ ਕਈ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨੇ ਉਹ ਥੋੜ੍ਹੇ ਜਿਹੇ ਟਾਇਰ ਜਿਹੜੇ ਨੇ ਉਹ ਬਾਹਰ ਕਢਾ ਲੈਂਦੇ ਜਾਂ ਟਾਇਰ ਵੱਡੇ ਪਵਾ ਲੈਂਦੇ ਸੀ, ਉਹ ਵੀ ਦਸ ਦਸ ਹਜ਼ਾਰ ਰੁਪਈਏ ਦਾ ਜਿਹੜਾ ਚਲਾਨ ਕੱਟੇ ਜਾਂਦੇ ਸੀ। ਜਿਹੜਾ ਦਸ ਹਜ਼ਾਰ ਰੁਪਈਆ ਨਹੀਂ ਦਿੰਦਾ ਫਿਰ ਪੁਲਿਸ ਵਾਲਿਆਂ ਦੀ ਉਹ ਫਿਰ ਮੁੱਠੀ ਗਰਮ ਕਰ ਦਿੰਦੇ ਸੀ। ਹੁਣ ਜਿਹੜੇ ਨਵੇਂ Chandigarh ਪੁਲਿਸ ਦੇ ਡੀਜੀਪੀ ਆਏ ਨੇ ਸਾਗਰਪ੍ਰੀਤ ਹੁੱਡਾ, ਉਹਨਾਂ ਕੋਲ ਜਦ ਸ਼ਿਕਾਇਤਾਂ ਦਾ ਢੇਰ ਲੱਗਾ ਗਾ ਤੇ ਉਹਨਾਂ ਨੇ ਫਿਰ ਹੁਣ ਸਖਤੀ ਦੇ ਨਾਲ ਆਦੇਸ਼ ਜਾਰੀ ਕਰ ਦਿੱਤੇ ਨੇ। ਪੰਜ ਮੋਟੇ ਆਦੇਸ਼ ਜਾਰੀ ਕੀਤੇ ਗਏ ਨੇ ਕਿ ਹੁਣ Chandigarh ਪੁਲਿਸ ਦੇ ਜਿਹੜੇ ਟ੍ਰੈਫਿਕ ਵਿੰਗ ਆ, ਇਹਨਾਂ ਦੇ ਜਿਹੜੇ ਤੈਨਾਤ ਦੇ ਮੁਲਾਜ਼ਮ ਨੇ ਇਹ ਸੜਕਾਂ ਤੇ ਸਿਰਫ ਖਲੋਤੇ ਹੋਣਗੇ ਕਿ ਕੋਈ ਟ੍ਰੈਫਿਕ ਜਾਮ ਹੁੰਦੀ ਹੈ ਉਹਨੂੰ ਬਹਾਲ ਕਰਨਗੇ, ਕਿਸੇ ਵੀ ਗੱਡੀ ਦੀ ਜਿਹੜੀ ਆ ਉਹ ਚੈਕਿੰਗ ਨਹੀਂ ਕਰਨਗੇ। ਔਰ ਦੂਜੀ ਗੱਲ, ਜੇ ਕੋਈ ਇੱਦਾਂ ਦੀ ਕੁਤਾਹੀ ਕਰੂਗਾ ਤੇ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਏਗੀ। ਤੀਜਾ ਹੈ ਕਿ ਹੁਣ ਕੋਈ ਵੀ ਟ੍ਰੈਫਿਕ ਜਿਹੜਾ ਮੁਲਾਜ਼ਮ ਆ ਉਹ ਸੜਕ ਤੇ ਵਿਚਕਾਰ ਜਿਹੜੇ ਆ ਗੱਡੀ ਨਹੀਂ ਰੋਕੇਗਾ। ਕਈ ਵਾਰ ਦੇਖਿਆ ਆਪਾਂ ਅਕਸਰ ਕਿ ਉਹ ਸਾਈਡ ਤੇ ਗੱਡੀ ਨਹੀਂ ਕਰਦੇ, ਰਾਸਤੇ ਅੱਗੇ ਆ ਕੇ ਖਲੋ ਜਾਂਦੇ ਨੇ, ਗੱਡੀ ਨੂੰ ਜਬਰੀ ਰੋਕਣ ਦੀ ਕੋਸ਼ਿਸ਼ ਕਰਦੇ, ਕਿਸੇ ਵੇਲੇ ਬੰਦੇ ਕੋਲ ਬ੍ਰੇਕ ਨਹੀਂ ਲੱਗ ਸਕਦੀ, ਜਾਨੀ ਨੁਕਸਾਨ ਵੀ ਹੋ ਸਕਦਾ। ਫਿਰ ਪੁਲਿਸ ਨੇ ਉਹਦੇ ਖਿਲਾਫ ਤੇ ਇਰਾਦਾ ਕਤਲ ਦਾ ਕੇਸ ਵੀ ਦਰਜ ਕਰ ਦਿੱਤਾ ਸੀ Chandigarh ਪੁਲਿਸ ਨੇ। ਇੱਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆਉਂਦੀਆਂ ਸੀ। ਫਿਰ ਨਾਲ ਜਿਹੜਾ ਇਹ ਕਿਹਾ ਕਿ ਹਰਿਆਣਾ ਤੇ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਟਾਰਗੇਟ ਕਰਨਾ ਹੁਣ ਪੂਰੀ ਤਰ੍ਹਾਂ ਬੰਦ ਹੋਊਗਾ।
ਜੀ।
ਜਿਹੜਾ ਵਿਜ਼ੀਬਲ ਹੋਏਗਾ, ਕਾਨੂੰਨ ਕੋਈ ਤੋੜੇਗਾ, ਮੰਨ ਲਓ ਕੋਈ ਰੈੱਡ ਲਾਈਟ ਜੰਪ ਕਰ ਦਿੰਦਾ ਹੈਗਾ ਜਾਂ ਹੋਰ ਵਾਇਲੇਸ਼ਨ ਕਰਦਾ, ਉਹ ਹੁਣ ਕਿਹਾ ਕਿ ਚੰਡੀਗੜ੍ਹ ਦੇ ਥਾਂ ਥਾਂ ਜਿਹੜੇ ਕੈਮਰੇ ਲੱਗੇ ਹੈਗੇ ਨੇ ਤੇ ਹੁਣ ਜਿਹੜਾ ਡਿਜੀਟਲ ਪ੍ਰੋਸੈਸ ਦੇ ਤਹਿਤ ਲੋਕਾਂ ਦੇ ਚਲਾਨ ਜਿਹੜੇ ਨੇ ਉਹ ਕੱਟੇ ਜਾਣਗੇ ਔਰ ਘਰਾਂ ਦੇ ਵਿੱਚ ਭੇਜੇ ਜਾਣਗੇ, ਜਾਂ ਉਹ ਜਿਹੜਾ ਜਿਹੜਾ ਵਾਹਨ ਚਾਲਕ ਜਿਹਦੀ ਗੱਡੀ ਰਜਿਸਟ੍ਰੇਸ਼ਨ ਹੋਊਗੀ ਉਹਦੇ ਮੋਬਾਈਲ ਤੇ ਮੈਸੇਜ ਚਲਾ ਜਾਊਗਾ ਕਿ ਤੁਹਾਡਾ ਚਲਾਨ ਕੱਟਿਆ ਗਿਆ ਹੈਗਾ, ਤੇ ਲੋਕਾਂ ਨੂੰ ਵੀ ਪਤਾ ਲੱਗ ਜਾਊ। ਜਿਹਦੇ ਚੱਲਦਾ ਹੁਣ ਸਾਗਰਪ੍ਰੀਤ ਹੁੱਡਾ ਜੋ ਚੰਡੀਗੜ੍ਹ ਪੁਲਿਸ ਦੇ ਡੀਜੀਪੀ, ਉਹਨਾਂ ਨੇ ਮੋਟੇ ਰੂਪ 'ਚ ਕਿਹਾ ਕਿ ਹੁਣ ਕੋਈ ਵੀ ਟ੍ਰੈਫਿਕ ਕਰਮਚਾਰੀ ਸੜਕ ਤੇ ਕੋਈ ਵੀ ਜਿਹੜਾ ਵਾਹਨ ਨਹੀਂ ਰੋਕੂਗਾ। ਹਰਿਆਣਾ ਤੇ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਟਾਰਗੇਟ ਕਰਨਾ ਬੰਦ ਹੋਏਗਾ। ਟ੍ਰੈਫਿਕ ਲਾਈਟ ਦੇ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰਨਗੇ। ਚਲਾਨ ਜਿਹੜੇ ਹੁਣ ਸਿਰਫ ਸੀਸੀਟੀਵੀ ਅਤੇ ਡਿਜੀਟਲ ਸਿਸਟਮ ਦੇ ਜ਼ਰੀਏ ਹੋਣਗੇ। ਔਰ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ ਹੁਕਮ ਦੀ ਪਾਲਣ ਨਹੀਂ ਕਰਨਗੇ ਉਹਨਾਂ ਦੇ ਖਿਲਾਫ ਸਿੱਧੀ ਕਾਰਵਾਈ ਹੋਏਗੀ। ਔਰ ਦੂਜਾ ਇਸ ਮਸਲੇ ਦੇ ਵਿੱਚ ਜਿਹੜੇ ਡੀਜੀਪੀ ਚੰਡੀਗੜ੍ਹ ਪੁਲਿਸ ਨੇ ਸਾਗਰਪ੍ਰੀਤ ਹੁੱਡਾ, ਉਹਨਾਂ ਨੇ ਕਿਹਾ ਕਿ ਪੁਲਿਸ ਦੀ ਜਿਹੜੀ ਜਿਹੜਾ ਇਹ ਜਿਹੜਾ ਫੈਸਲਾ ਲਿਆ ਗਿਆ, ਪੁਲਿਸ ਦੀ ਜਿਹੜੀ ਛਵੀ ਨੂੰ ਸੁਧਾਰਨਾ ਤੇ ਜਨਤਾ ਨੂੰ ਬੇਵਜ੍ਹਾ ਪਰੇਸ਼ਾਨੀ ਤੋਂ ਬਚਾਉਣਾ ਵਾ। ਔਰ ਇਹ ਚੰਡੀਗੜ੍ਹ ਪੁਲਿਸ ਦਾ ਨਵਾਂ ਸਿਸਟਮ ਆ ਕਿ ਟ੍ਰੈਫਿਕ ਕੰਟਰੋਲ ਅਤੇ ਪਬਲਿਕ ਇੰਟਰਸਟ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜੇ ਕੋਈ ਰੈੱਡ ਲਾਈਟ ਜੰਪ ਕਰਦਾ ਜਾਂ ਯੈਲੋ ਲਾਈਨ ਜੰਪ ਕਰਦਾ ਤੇ ਉਹ ਕੈਮਰੇ ਲੱਗੇ ਹੈਗੇ ਨੇ, ਤੇ ਕੈਮਰੇ ਚੰਡੀਗੜ੍ਹ ਇੱਕ ਸਮਾਰਟ ਸਿਟੀ ਦੇ ਤੌਰ ਤੇ ਹਰ ਮੋੜ ਤੇ ਚੰਡੀਗੜ੍ਹ ਦੇ ਜਿੰਨੇ ਵੀ ਐਂਟਰੀ ਪੁਆਇੰਟ ਆ, ਘੱਟੋ ਘੱਟ ਬਾਈ ਤੇਈ ਐਂਟਰੀ ਪੁਆਇੰਟ ਹੈਗੇ ਨੇ, ਚਾਹੇ ਉਹ ਪੰਚਕੂਲਾ ਸਾਈਡ ਤੋਂ ਲਾ ਲਓ, ਚਾਹੇ ਪੰਜਾਬ ਸਾਈਡ ਤੋਂ ਲਾ ਲਓ, ਚਾਹੇ ਮੋਹਾਲੀ ਸਾਈਡ ਤੋਂ ਲਾ ਲਓ, ਕੋਈ ਬਾਈ ਤੇਈ ਪੁਆਇੰਟ ਨਾ ਹਰ ਪੁਆਇੰਟ ਤੇ ਜਿਹੜੇ ਨੇ ਉਹ ਕੈਮਰੇ ਲੱਗੇ ਹੋਏ ਨੇ। ਤੇ ਫਿਰ ਇਹ ਕੈਮਰੇ ਜਿਹੜੇ ਇੱਕ ਚਲੋ ਕੋਈ ਕ੍ਰਿਮੀਨਲ ਜਿਹੜੇ ਬੰਦੇ ਐਕਟੀਵਿਟੀ ਮਾਰ ਕੇ ਕੁਛ ਨੁਕਸਾਨ ਉਹ ਉਹ ਤੇ ਆ ਹੀ ਜਾਂਦੇ ਨੇ ਰਿਕਾਰਡ ਦੇ ਵਿੱਚ ਸੀਸੀਟੀਵੀ ਫੁਟੇਜ, ਪਰ ਜਿੱਦਾਂ ਜਿਹੜੇ ਟ੍ਰੈਫਿਕ ਵਾਇਲੇਸ਼ਨ ਜਿਹੜੇ ਕਰਨਗੇ ਉਹਦੇ ਨਾਲ ਵੀ ਹੁਣ ਜਿਹੜਾ ਵਾ ਲੋਕਾਂ ਨੂੰ ਜਿਹੜੇ ਨੇ ਹੁਣ ਬਚ ਕੇ ਰਹਿਣਾ ਪਊਗਾ ਕਿ ਕੈਮਰੇ ਦੇਖ ਰਹੇ ਨੇ, ਮਤਲਬ ਸੜਕਾਂ ਤੇ ਟ੍ਰੈਫਿਕ ਪੁਲਿਸ ਵਾਲੇ ਦੀ ਜਗ੍ਹਾ ਹੁਣ ਕੈਮਰਾ ਸਿਸਟਮ ਸਿਸਟਮ ਹੋਊਗਾ, ਨਾਲ ਦੀ ਨਾਲ ਜਿਹੜਾ ਵਾਇਲੇਸ਼ਨ ਕਰੂਗਾ ਉਹਦੇ ਤੇ ਮੈਸੇਜ ਚਲਾ ਜਾਊਗਾ ਔਰ ਫਿਰ ਜਿਹੜਾ ਵਾ ਗੱਡੀ ਬੌਂਡ ਵੀ ਹੋ ਸਕਦੀ। ਔਰ ਸਭ ਤੋਂ ਵੱਡੀ ਗੱਲ ਕਿ ਚੰਡੀਗੜ੍ਹ ਪੁਲਿਸ ਹਰ ਸਾਲ ਟ੍ਰੈਫਿਕ ਦੇ ਜਿਹੜੇ ਚਲਾਨ ਕੱਟ ਕੇ ਕੋਈ ਅੱਠ ਤੋਂ ਨੌ ਕਰੋੜ ਰੁਪਇਆ ਸਾਲਾਨਾ ਟ੍ਰੈਫਿਕ ਚਲਾਨਾਂ ਤੋਂ ਇਨਕਮ ਸੀ, ਉਹ ਹੁਣ ਜਿਹੜੀ ਆ ਉਹ ਇੱਕ ਤੇ ਇੱਕ ਸਰਕਾਰੀ ਖਜ਼ਾਨੇ 'ਚ ਜਾਂਦੀ ਹੋਏਗੀ, ਪਰ ਦੂਜਾ ਜਿਹੜਾ ਨਾ ਜਿਹੜੇ ਪੈਸੇ ਬਣ ਜਾਂਦੇ ਹੈਗੇ ਸੀ ਮੁਲਾਜ਼ਮ ਜਿਹੜੇ ਲੈਣ ਦੇਣ ਦਾ ਕੰਮ ਕਰ ਲੈਂਦੇ ਸੀ ਵੀ ਚਲੋ ਚਲਾਨ ਦਸ ਹਜ਼ਾਰ ਦਾ ਬਣਦਾ, ਚਲੋ ਤੁਸੀਂ ਛੱਡੋ ਪੰਜ ਹਜ਼ਾਰ ਦਾ ਲਈਏ, ਇਹ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਉਹ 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 ਤੁਸੀਂ ਅੰਦਾਜ਼ਾ ਲਗਾ ਸਕਦੇ ਜੇ ਸਰਕਾਰੀ ਖਜ਼ਾਨੇ 'ਚ ਪੈਸਾ ਜਾ ਰਿਹਾ ਤੇ ਜਿਹੜੇ ਟ੍ਰੈਫਿਕ ਕਰਮੀ ਹੈਗੇ ਨੇ ਇਹਨਾਂ ਦੀ ਜੇਬ 'ਚ ਕਿੰਨੇ ਪੈਸੇ ਜਾ ਰਹੇ ਹੋਣਗੇ, ਇਹ ਆਪਣੇ ਆਪ 'ਚ ਇੱਕ ਜਿਹੜਾ ਵਾ ਜਾਂਚ ਦਾ ਵਿਸ਼ਾ ਹੈਗਾ। ਹੁਣ ਦੇਖਦੇ ਹਾਂ ਕਿ ਅੱਜ ਤੇ ਕਿਉਂਕਿ ਅੱਜ ਹੀ ਆਰਡਰ ਕੀਤੇ ਗਏ ਨੇ ਚੰਡੀਗੜ੍ਹ ਪੁਲਿਸ ਦੇ ਡੀਜੀਪੀ ਸਾਗਰਪ੍ਰੀਤ ਹੁੱਡਾ ਨੇ, ਉਸ ਤੋਂ ਬਾਅਦ ਇਹਦੇ ਕਿ ਅੱਜ ਜਿਹੜੇ ਨੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਟ੍ਰੈਫਿਕ ਕਰਮਚਾਰੀ ਆ ਉਹ ਕਿੰਨੇ ਕੀ ਸੜਕਾਂ ਤੇ ਦਿਖਾਈ ਦਿੰਦੇ ਆ। ਉਹ ਦੂਜੀ ਗੱਲ ਆ, ਪਹਿਲਾਂ ਜਿਹੜੇ ਚੰਡੀਗੜ੍ਹ ਪੁਲਿਸ ਦੇ ਵਿੱਚ ਜ਼ਿਆਦੀਆਂ ਸਿਫਾਰਸ਼ਾਂ ਇਹ ਇਹੀ ਹੁੰਦੀਆਂ ਸੀ ਕਿ ਟ੍ਰੈਫਿਕ ਪੁਲਿਸ ਦੇ ਵਿੱਚ ਬੰਦੇ ਲਗਾਉਣ ਪਿੱਛੇ ਬੜੀ ਖੇਡ ਚੱਲਦੀ ਸੀ। ਹੁਣ ਉੱਥੇ ਲੋਕਾਂ ਨੂੰ ਲੱਗਣਾ ਕਿ ਜਦ ਕਮਾਈ ਉੱਥੇ ਘੱਟ ਗਈ ਦੋ ਨੰਬਰ ਦੀ, ਤੇ ਹੁਣ ਜਿਹੜਾ ਜ਼ਿਆਦਾ ਮੈਨੂੰ ਲੱਗਦਾ ਕਿ ਲੋਕੀ ਟ੍ਰੈਫਿਕ ਪੁਲਿਸ ਦੇ ਵਿੱਚ ਘੱਟ ਹੀ ਆਪਣੀਆਂ ਡਿਊਟੀਆਂ ਲਗਾਉਣਗੇ। ਔਰ ਦੂਜਾ ਜਿਹੜੇ ਕਾਨੂੰਨ ਤੋੜਦੇ ਹੈਗੇ ਨੇ, ਉਹ ਕੈਮਰਾ ਰਿਕਾਰਡ ਕਰ ਲੈਂਦਾ ਹੈਗਾ ਕਿ ਜੇ ਕਿਸੇ ਨੇ ਬੈਲਟ ਨਹੀਂ ਲਗਾਈ ਤੇ ਤਦ ਪਤਾ ਲੱਗ ਜਾਂਦਾ, ਜੇ ਕੋਈ ਮੋਬਾਈਲ ਚਲਾ ਰਿਹਾ ਗੱਡੀ, ਮੋਬਾਈਲ ਵੀ ਇੱਕ ਪਾਸੇ ਕੰਨ ਫੜਿਆ, ਦੂਜਾ ਉਹ ਵੀ ਆ। ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਜਿਹੜਾ ਡਰਿੰਕ ਐਂਡ ਡਰਾਈਵ ਵਾਲਾ ਜਿਹੜਾ ਮਸਲਾ ਹੈਗਾ, ਉਹ ਕਾਫੀ ਜਿਹੜਾ ਮਸਲਾ ਸੀ, ਉਹ ਉਹਨੂੰ ਲੈ ਕੇ ਸ਼ਾਇਦ ਰਾਤ ਨੂੰ ਨਾਕੇ ਲੱਗ ਸਕਦੇ ਹੈਗੇ ਨੇ, ਪਰ ਉੱਦਾਂ ਲੋਕਾਂ ਨੂੰ ਜਿਹੜੀ ਆ ਆਵਾਜਾਈ ਜਿਹੜੀ ਨਾ ਜਿਹੜੇ ਲੋਕਾਂ ਨੂੰ ਆਵਾਜਾਰ ਕੀਤਾ ਜਾ ਰਿਹਾ ਸ਼ਾਇਦ ਉਹ ਘਟੇ, ਕਿਉਂਕਿ ਇਹ ਡਰੰਕ ਐਂਡ ਡਰਾਈਵ ਦਾ ਇਹ ਕਿ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਸਾਹਮਣੇ ਤੋਂ ਵੀ ਜਿਹੜਾ ਉਹ ਜਾਂ ਜਿਹੜਾ ਖੁਦ ਬੰਦਾ ਗੱਡੀ ਚਲਾ ਰਿਹਾ ਹੈਗਾ। ਹਾਲਾਂਕਿ ਬਹੁਤ ਸਾਰੇ ਕਿਉਂਕਿ ਲੋਕ ਜਿਹੜੇ ਦਾਰੂ ਪੀਣ ਦੇ ਸ਼ੌਕੀਨ ਸੀ ਉਹ ਜ਼ਿਆਦਾ ਮੋਹਾਲੀ ਜਾਂ ਪੰਚਕੂਲਾ ਜਾਣਾ ਸ਼ੁਰੂ ਹੋ ਗਏ ਸੀ, ਪਰ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਇਹ ਵੀ ਲੋਕਾਂ ਨੂੰ ਆ ਰਿਹਾ ਕਿ ਜਿਹੜੇ ਖਾਸ ਕਰਕੇ Chandigarh ਦੇ ਵਿੱਚ ਕਲੱਬ ਆ ਉਹਨਾਂ ਦੀ ਸੇਲ ਤੇ ਵੀ ਬਹੁਤ ਜ਼ਿਆਦਾ ਅਸਰ ਪਿਆ ਗਿਆ ਸੀ। ਹੁਣ ਦੇ ਦੇ ਕਿ ਜਿਹੜੇ ਆਰਡਰ ਪਾਸ ਕੀਤੇ ਗਏ ਨੇ ਇਹ ਲੋਕਾਂ ਨੂੰ ਕਿੰਨੀ ਰਾਹਤ ਮਿਲਦੀ ਹੈ। ਔਰ ਦੂਜਾ ਜਿਹੜਾ ਰਾਤ ਨੂੰ ਜਿਹੜੇ ਪੁਲਿਸ ਦੇ ਜਿਹੜੇ ਨਾਕੇ ਵੀ ਕੋਈ ਪੀ ਕੇ ਗੱਡੀ ਤੇ ਨਹੀਂ ਚਲਾ ਰਿਹਾ, ਖਾਸ ਕਰਕੇ Chandigarh ਦੇ ਵਿੱਚ ਜਿਹੜੇ ਕਲੱਬ ਨੇ ਉੱਧਰੋਂ ਕੋਈ ਆਉਂਦੇ ਜਾਂਦੇ ਜਿਹੜਾ ਮਸਲਾ ਜਿਹੜਾ ਵੀ ਹੈਗਾ ਉਹ ਜਿਹੜੇ ਨਾਕੇ ਉਸੇ ਤਰ੍ਹਾਂ ਲੱਗੇ ਜਾਣਗੇ, ਲੱਗੇ ਰਹਿਣਗੇ।
ਜੀ।
ਇਹ ਹਾਲੇ ਇਸ ਮਸਲੇ ਦੇ ਵਿੱਚ ਜਿਹੜੀ ਆ Chandigarh ਪੁਲਿਸ ਨੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ, ਲੇਕਿਨ ਫਿਲਹਾਲ ਖਾਸ ਕਰਕੇ ਜਿਹੜੇ ਲੋਕ ਪੰਜਾਬ ਹਰਿਆਣੇ ਤੋਂ ਆਉਂਦੇ ਸੀ ਕਿ ਪਿੱਛੋਂ ਜਿਹੜੇ ਬੈਲਟ ਨਹੀਂ ਸੀ ਲਾਉਂਦੇ ਤੇ Chandigarh ਐਂਟਰ ਕਰਦੇ ਬੰਦਾ ਕਾਰ 'ਚ ਬੈਠਾ ਬੈਲਟ ਵੀ ਲਗਾ ਲੈਂਦਾ ਸੀ, ਉਹ ਡਰ ਤੇ ਹਾਲੇ ਵੀ ਹੋਏਗਾ ਵੀ ਕੈਮਰੇ ਲੱਗੇ, ਕਿਉਂਕਿ ਅੱਗੇ ਬੰਦੇ।
ਦੋ ਗੱਲਾਂ ਇਹਦੇ ਵਿੱਚ ਜੀ, ਦੋ ਗੱਲਾਂ ਹੋਰ ਕਰਨੀਆਂ ਜ਼ਰੂਰ ਬਣਦੀਆਂ ਨੇ। ਪਿਛਲੇ ਕੁਝ ਸਮੇਂ ਪਹਿਲੇ ਜਦੋਂ ਅਮਿਤ ਸ਼ਾਹ ਇੱਥੇ ਆਉਂਦੇ ਨੇ, ਉਹਨਾਂ ਨੇ ਸੀਸੀਟੀਵੀ ਜਿਹੜੇ ਕੈਮਰੇ ਨੇ ਉਹਨਾਂ ਦਾ ਉਦਘਾਟਨ ਕੀਤਾ। ਉਹਨਾਂ ਨੇ ਖੁਦ ਕਿਹਾ ਵੀ ਹੁਣ ਤੁਹਾਨੂੰ ਸੜਕਾਂ 'ਤੇ ਪੁਲਿਸ ਨਜ਼ਰ ਨਹੀਂ ਆਏਗੀ, ਹੁਣ ਸਾਰਾ ਜਿਹੜਾ ਕੰਮ ਹੈ ਪੁਲਿਸ ਅੰਦਰ ਬਹਿ ਕੇ ਕੈਮਰੇ ਤੋਂ ਜਿਹੜੇ ਚਲਾਨ ਹੈ ਜਾਂ ਤੁਹਾਡੀ ਜਿਹੜੀ ਵਿਵਸਥਾ ਹੈਗੀ ਉਹਨੂੰ ਕੰਟਰੋਲ ਕਰੇਗੀ। ਤੀਜੀ ਗੱਲ ਜਿਹੜੀ ਅੱਜ ਤੋਂ ਸੱਤ ਅੱਠ ਸਾਲ ਪਹਿਲੇ ਵੀ ਇੱਦਾਂ ਦਾ ਇੱਕ ਆਦੇਸ਼ ਆਇਆ ਸੀਗਾ ਵੀ ਜਦੋਂ ਬਾਹਰ ਦੀ ਗੱਡੀਆਂ ਨੂੰ ਪੁਲਿਸ ਵਾਲੇ ਖੁਦ ਕਹਿੰਦੇ ਸੀ ਵੀ ਅਸੀਂ ਹੁਣ ਬਾਹਰ ਦੀ ਗੱਡੀਆਂ ਨੂੰ ਨਹੀਂ ਰੋਕ ਸਕਦੇ, ਹਰਿਆਣਾ ਪੰਜਾਬ ਦੀ ਗੱਡੀ ਨੂੰ ਰੋਕਣਾ ਉਹਨਾਂ ਨੇ ਮਨਾ ਕਰ ਦਿੱਤਾ ਵੀ ਉੱਤੋਂ ਔਡਰ ਆਏ ਨੇ, ਤੰਗ ਨਹੀਂ ਕਰਨਾ। ਉਹ ਫਿਰ ਇਹ ਲਾਗੂ ਹੋ ਗਿਆ। ਅਤੇ ਕੱਲ੍ਹ ਬੀਤੇ ਦਿਨੀ ਜੇ ਟਾਇਰ ਐਸੋਸੀਏਸ਼ਨ Chandigarh ਹੈਗੀ ਹੈ, ਉਹ ਉਹਨਾਂ ਨੇ ਬੜਾ ਕੱਲ੍ਹ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਵੀ ਅਸੀਂ Chandigarh ਦੀ ਰੋਡ ਰੋਕਾਂਗੇ। ਕਹਿੰਦਾ ਇੱਕ ਇੰਚ ਜਿਹੜਾ ਟਾਇਰ ਹੈ ਉਹ ਬਾਹਰ ਹੋਣ ਤੇ ਵੀ ਪੁਲਿਸ ਚਲਾਨ ਕਰ ਰਹੀ ਹੈ। ਹਰਿਆਣਾ ਪੰਜਾਬ 'ਚ ਗੱਡੀਆਂ ਕਿਵੇਂ ਚੱਲ ਰਹੀਆਂ ਨੇ, ਦਿੱਲੀ 'ਚ ਗੱਡੀਆਂ ਕਿਵੇਂ ਚੱਲ ਰਹੀਆਂ ਨੇ, ਪਰ ਜੇ ਗੱਡੀ ਕੋਈ ਵੀ ਆ ਜਾਂਦੀ ਸੀ, ਇੱਕ ਇੰਚ ਵੀ ਟਾਇਰ ਬਾਹਰ ਹੈ, ਉਹਦਾ ਚੱਕ ਕੇ ਪੁਲਿਸ ਚਲਾਨ ਕਰ ਦਿੰਦੀ ਸੀ ਜਾਂ ਆਪਣੀ ਜੇਬ 'ਚ ਪੈਸਾ ਪਾ ਪਾ ਦਿੰਦੀ ਸੀ। ਇਹ ਕਹਿਣਾ ਜਿਹੜੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸੀਗੇ। ਫਿਰ ਇਹਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਰੋਲ ਸੀਗਾ ਉਹਨੂੰ ਬੜਾ ਵਿਲਨ ਦੇ ਤੌਰ 'ਤੇ ਦੇਖਿਆ ਗਿਆ ਵੀ ਉਹ ਕਹਿੰਦੇ ਵੀ ਸਾਡਾ ਟਾਇਰਾਂ ਦਾ ਕੰਮ ਹੈ, ਜਿਹੜਾ ਇੱਦਾਂ ਦਾ ਕੋਈ ਲੋਅ ਨਹੀਂ ਹੈਗਾ। ਅਸੀਂ ਜਦੋਂ ਜਦੋਂ ਇੱਧਰ ਦੇ ਡੀਐਸਪੀ ਟ੍ਰੈਫਿਕ ਨੇ ਵੀ ਕਹਿ ਤਾ ਇੱਦਾਂ ਦਾ ਕੋਈ ਰੂਲ ਹੈ ਹੀ ਨਹੀਂ ਵੀ ਜੇ ਟਾਇਰ ਬਾਹਰ ਨੇ ਤਾਂ ਉਹਦਾ ਚਲਾਨ ਕੀਤਾ ਜਾਵੇ।
ਪਰ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਟ੍ਰੈਫਿਕ ਜਿਹੜੇ ਨਿਯਮ ਤੋੜਦੇ, ਕੋਈ ਪਤਾ ਨਹੀਂ ਸੌ ਦੇ ਕਰੀਬ ਹੈਗੇ ਨੇ ਟ੍ਰੈਫਿਕ ਵਾਇਲੇਸ਼ਨ ਵਾਲੇ ਮਸਲੇ ਦੇ ਵਿੱਚ ਨਾ, ਤੇ ਉਹ ਤੇ ਇੱਕ ਵੱਖਰਾ ਹੈ ਕਿ ਤੁਸੀਂ ਉਹ ਵਾਇਲੇਸ਼ਨ ਕਰਦੇ ਕਿ ਨਹੀਂ ਕਰਦੇ ਹੈਗੇ ਨੇ। ਉਹ ਦੂਜੀ ਗੱਲ ਹੈ ਕਿ ਜਿਹੜੇ ਹੈ ਕਿ ਚੰਡੀਗੜ੍ਹ ਇੱਕ ਸਮਾਰਟ ਸਿਟੀ ਔਰ ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਥੇ ਆ ਕੇ ਕੈਮਰਿਆਂ ਦਾ ਉਦਘਾਟਨ ਵੀ ਕੀਤਾ ਗਿਆ ਸੀ। ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਘੱਟੋ ਘੱਟ ਬਾਈ ਤੇਈ ਪੁਆਇੰਟ ਹੈਗੇ ਨੇ, ਐਂਟਰੀ ਪੁਆਇੰਟ, ਜਿੱਥੇ ਕੈਮਰੇ ਲੱਗੇ, ਸ਼ਹਿਰ ਦੇ ਅੰਦਰ ਵੀ ਲੱਗੇ ਹੈਗੇ ਨੇ। ਜੇ ਕੋਈ ਟ੍ਰੈਫਿਕ ਵਾਇਲੇਸ਼ਨ ਕਰਦਾ ਹੈਗਾ ਤਾਂ ਉਹਨੂੰ ਤੇ ਲਾਜ਼ਮੀ ਤੌਰ ਤੇ ਉਹਦਾ ਇੱਥੇ ਚਲਾਨ ਹੋਣਾ ਚਾਹੀਦਾ ਹੈਗਾ। ਤੀਜੀ ਜਿਹੜੀ ਗੱਲ ਹੈ ਕਿ ਜਿਹੜੇ ਪੰਜਾਬ ਚੰਡੀਗੜ੍ਹ ਤੋਂ ਬਾਹਰਲੇ ਨੰਬਰ ਹੈਗੇ ਉਹ ਜ਼ਿਆਦਾ ਟਾਰਗੇਟ ਹੋ ਰਹੇ ਸੀ, ਉਹ ਬੰਦ ਹੋਣੇ ਚਾਹੀਦੇ ਕਿ ਲੋਕੀ ਇੱਥੇ ਚੰਡੀਗੜ੍ਹ ਇੱਕ ਟੂਰਿਜ਼ਮ ਡੈਸਟੀਨੇਸ਼ਨ ਵੀ ਹੈ ਨਾ, ਔਰ ਦੋਨਾਂ ਸੂਬਿਆਂ ਦੀ ਰਾਜਧਾਨੀ ਵੀ ਹੈਗੀ, ਲੋਕਾਂ ਨੂੰ ਬਥੇਰੇ ਦਿਨ ਰਾਤ ਇੱਥੇ ਕੰਮ ਪਏ ਰਹਿੰਦੇ ਹੈਗੇ ਨੇ। ਉਹ ਉਹ ਲੋਕੀ ਇੱਥੇ ਆ ਕੇ ਪਰੇਸ਼ਾਨ ਹੋ ਜਾਂਦੇ ਕਿ ਚਲਾਨ ਕੱਟਿਆ ਗਿਆ। ਗੱਲ ਇਹ ਕਿ ਜਿਹੜਾ ਵਿਜ਼ੀਬਲ ਕੋਈ ਅਗਰ ਵਾਇਲੇਸ਼ਨ ਕਰਦਾ ਹੈਗਾ ਚਲਾਨ, ਪਰ ਗੱਡੀਆਂ ਰੋਕ ਰੋਕ ਕੇ ਕਾਗਜ਼ ਚੈੱਕ ਕਰਨਾ, ਇਹ ਜਿਹੜਾ ਲੋਕਾਂ ਦੇ ਕਾਫੀ ਜਿਹੜੀ ਆ ਖੱਜਲ ਲੋਕਾਂ ਖੱਜਲ ਖੁਆਰੀ ਸੀ ਕਿ ਗੱਡੀ ਜਿਹੜੀ ਆ ਚੱਲਦੀ ਆ ਰਹੀ ਹੈ ਚੰਡੀਗੜ੍ਹ ਆ ਕੇ ਚਲਾਨ, ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ। ਹੁਣ ਜਿਹੜਾ ਹੈਗਾ ਟਾਇਰਾਂ ਵਾਲਾ ਮਸਲਾ, ਜੇ ਇੱਕ ਇੰਚ ਹੈ, ਜੇ ਬਾਕੀ ਪੂਰੇ ਇੰਡੀਆ ਦੇ ਵਿੱਚ ਜਿਹੜਾ ਵਾ ਜੇ ਟਾਇਰਾਂ ਤੇ ਰੂਲ ਤੇ ਕੋਈ ਚੰਡੀਗੜ੍ਹ ਪੁਲਿਸ ਦੇ ਆਪਣੇ ਰੂਲ ਤੇ ਹੈ ਨਹੀਂ ਹੈ, ਇਹ ਤੇ ਭਾਰਤ ਸਰਕਾਰ ਦੇ ਰੂਲ ਨੇ। ਟ੍ਰੈਫਿਕ ਨਿਯਮ ਭਾਰਤ ਸਰਕਾਰ ਨੇ ਡਿਸਾਈਡ ਕੀਤੇ ਨੇ ਕਿ ਕਿਹੜੇ ਕਿਹੜੇ ਕਾਨੂੰਨ ਅਗਰ ਭੰਗ ਕੀਤੀ ਜਾਂਦੀ, ਉਲੰਘਣਾ ਕੀਤੀ ਜਾਂਦੀ ਤੇ ਕਿਹੜਾ ਕਿਹੜਾ ਜੁਰਮਾਨਾ ਲਗਾਇਆ ਜਾਣਾ ਹੈਗਾ। ਤੇ ਚੰਡੀਗੜ੍ਹ ਦੇ ਕੋਈ ਵੱਖਰੇ ਰੂਲ ਤੇ ਹੈ ਨਹੀਂ ਹੈ, ਹਰ ਸਟੇਟ ਪੁਲਿਸ ਦੇ ਟ੍ਰੈਫਿਕ ਦੇ ਆਪਣੇ ਰੂਲ ਨਹੀਂ, ਇੱਕੋ ਹੀ ਹੈ, ਯੂਨੀਫਾਰਮ ਹੀ ਹੈ ਰੂਲ ਹੈ ਨਾ, ਤੇ ਇਸ ਕਰਕੇ ਲੋਕ ਹੈਗੇ ਸੀ। ਉਹ ਤੀਜਾ ਕਿ ਨਾ ਜਿਹੜੇ ਟਾਇਰ ਵਾਲਾ, ਜਿਹੜੇ ਕਿਸੇ ਨੇ ਮੰਨ ਲਓ ਕਿਸੇ ਦੇ ਗੱਡੀ ਨਵੀਂ ਲਈ ਹੈਗੀ ਆ ਤੇ ਫੋਰ ਬਾਈ ਫੋਰ ਲਈ ਆ, ਉਹਨਾਂ ਨੇ ਇੱਕ ਇੰਚ ਜੇ ਟਾਇਰ ਜਿਹੜਾ ਵਾ ਚੌੜੇ ਪਵਾ ਲਏ ਹੈਗੇ, ਤੇ ਲਾਜ਼ਮੀ ਤੌਰ ਤੇ ਇਹ ਬੰਦ ਹੋ ਗਏ ਸੀ। ਤੇ ਜਿਹੜੀ ਟਾਇਰਾਂ ਦਾ ਕਾਰੋਬਾਰ ਕਰਨ ਵਾਲੇ ਜਾਂ ਜਿਹੜੇ ਦੁਕਾਨਦਾਰ ਲੋਕ ਆ, ਉਹਨਾਂ ਦੇ ਬਿਜ਼ਨਸ ਤੇ ਅਸਰ ਪਿਆ ਸੀ। ਹੋ ਸਕਦਾ ਕਿ ਉਹਨਾਂ ਵੱਲੋਂ ਵੀ ਲਿਖਤੀ ਤੌਰ ਤੇ ਡੀਜੀਪੀ ਨੂੰ ਜਾਂ ਚੰਡੀਗੜ੍ਹ ਪੁਲਿਸ ਨੂੰ ਮੰਗ ਪੱਤਰ ਦਿੱਤੇ ਹੋਣ ਜਾਂ ਮਿਲੇ ਹੋਣ, ਪਰ ਇਹ ਜਿਹੜਾ ਵੀ ਨਿਯਮ ਤੋੜਦਾ ਉਹਦੇ ਖਿਲਾਫ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਲੇਕਿਨ ਬਿਨਾਂ ਵਜ੍ਹਾ ਜਿਹੜੀ ਆ ਲੋਕਾਂ ਦੀ ਜਿਹੜੀ ਆ ਉਹ ਖੱਜਲ ਖੁਆਰੀ ਜਿਹੜੀ ਇਹ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਉਹ ਚੰਡੀਗੜ੍ਹ ਪੁਲਿਸ ਡੀਜੀਪੀ ਵੱਲੋਂ ਕੀਤੀ ਗਈ, ਇਹ ਲਾਜ਼ਮੀ ਤੌਰ ਤੇ ਇਹ ਪ੍ਰਸ਼ੰਸਾ ਕਰਨੀ ਬਣਦੀ ਹੈਗੀ ਹੈ ਕਿ ਲੋਕੀ ਚੰਡੀਗੜ੍ਹ ਘੁੰਮਣ ਫਿਰਨ ਆਉਂਦੇ ਹੈਗੇ ਨੇ। ਜੇ ਕੋਈ ਵਾਕਈ ਵਾਇਲੇਸ਼ਨ ਕਰਦਾ ਕਿ ਉਹਨੇ ਰੈੱਡ ਲਾਈਟ ਜੰਪ ਕੀਤੀ, ਉਹਨੇ ਜੈਬਰਾ ਕ੍ਰੋਸਿੰਗ ਜੰਪ ਕਰ ਕੀਤੀ, ਉਹਦੀਆਂ ਰਾਤ ਨੂੰ ਸ਼ਹਿਰ ਦੇ ਵਿੱਚ ਹਾਈ ਬੀਮ ਤੇ ਚਲਾ ਰਿਹਾ ਹੈਗਾ, ਇੱਦਾਂ ਦੀਆਂ ਚੀਜ਼ਾਂ ਤੇ ਤਾਂ ਹੋਣੀਆਂ ਚਾਹੀਦੀਆਂ ਹੈਗੀਆਂ। ਹਰ ਇੱਕ ਨੂੰ ਪਤਾ ਹੈਗਾ ਟ੍ਰੈਫਿਕ ਦੇ ਨਿਯਮਾਂ ਦਾ ਹੈਗਾ, ਪਰ ਉਹ ਜੇ ਕੋਈ ਅਜਿਹੀ ਸਥਿਤੀ ਦੇ ਵਿੱਚ ਕੋਈ ਵਾਇਲੇਸ਼ਨ ਕਰਦਾ ਤਾਂ ਹੋਣਾ ਚਾਹੀਦਾ, ਪਰ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਜਿਹੜੀ ਆ ਉਹ ਜਿਹੜੀ ਆ ਬੰਦ ਹੋਣੀ ਚਾਹੀਦੀ। ਉਸੇ ਨੂੰ ਵੇਖਦੇ ਹੋਏ ਹੀ ਚੰਡੀਗੜ੍ਹ ਪੁਲਿਸ ਦੇ ਡੀਜੀਪੀ ਵੱਲੋਂ ਜਿਹੜਾ ਫੈਸਲਾ ਲਿਆ ਗਿਆ।
ਤਮਾਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।